ਆਪਣਾ ਬੱਚਾ ਆ ਗਿਆ ਜਿਹੜਾ ਉਹ ਆਪਣੇ ਕਮਰਿਆਂ ਦੇ ਮਗਰਲੇ ਪਾਸੇ ਬਹਿ ਜਾਂਦਾ ਸੀਗਾ, ਆ ਗਿਆ। ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਛੱਡ ਦਈਏ ਬੱਚੇ, ਬੱਚੇ ਛੱਡ ਦਈਏ। ਤੇ ਆਪਣੇ ਕੋਲੋਂ ਗਲਤੀ ਹੋ ਗਈ ਜੀ ਬਹੁਤ ਵੱਡੀ, ਆਪਾਂ ਬੱਚੇ ਛੱਡੇ ਸੀਗੇ ਤੇ ਜਿਹੜਾ ਆਪਣਾ ਬੱਚਾ ਰਾਤ ਆ ਗਿਆ ਸੀਗਾ ਤੇ ਉਹ ਭੁਲੇਖੇ ਨਾਲ ਫੇਰ ਛੱਡਿਆ ਗਿਆ, ਉਹ ਫਿਰਦਾ ਭੁਲੇਖੇ ਨਾਲ ਛੱਡਿਆ ਗਿਆ। ਤੇ ਅੱਜ ਉਹ ਸ਼ੇਰ ਹੈ ਵੀ ਰੱਜਿਆ ਆ ਆਉਂਦਾ, ਰੰਗ ਲਾਤਾ ਸੀ ਕੱਲ੍ਹ ਇਹਦੇ। ਆ ਜਾਂਦਾ, ਆ ਜਾਂਦਾ, ਆ ਜਾਂਦਾ। ਇਹਦਾ ਹੁਣ ਐਂ ਨਹੀਂ ਪਤਾ ਵੀ ਬੈਠੂਗਾ ਜਾਂ ਨਾ ਬੈਠੂਗਾ। ਤੇ ਆ ਬੱਚੇ ਜਾਲ ਚ ਪਾਏ ਸੀ। ਆ ਛਤਰੀ ਛੜੀ ਕਰਦੇ ਉਹ ਨਿੱਕੀ। ਲਓ ਜੀ, ਕਣਕ ਬੀਜਣ ਆਏ ਸੀ ਥੋੜ੍ਹੇ ਜਿਹੇ, ਹੋ ਤਾਂ ਲੇਟ ਹੀ ਗਏ ਤੇ ਕਣਕ ਆਪਣੀ ਉੱਗਰ ਆਈ। ਦਿਖਦੀ ਆ ਨਾ, ਕਣਕ ਉੱਗਰ ਆਈ ਆ। ਤੇ ਥੋੜ੍ਹੀ ਜਿਹੀ ਪ੍ਰੋਬਲਮ ਇਹ ਆ ਵੀ ਵਾਹਣਾ ਖੁਸ਼ਕ ਸੀਗਾ, ਪਰ ਬਹੁਤ ਵਧੀਆ ਉੱਗਰ ਆਈ, ਗਿੱਲ ਵੀ ਬਹੁਤ ਨਿਕਲੀ, ਸਾਰੀ ਨਿਕਲ ਆਈ। ਤੇ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਟੈਨਸ਼ਨ ਸੀਗੀ ਇੱਧਰਲੇ ਦੀ, ਉੱਧਰਲੇ ਦੀ ਤਾਂ ਚੱਲ ਬਹੁਤ ਗਿੱਲ ਉੱਗਰੀ ਆਊਗਾ ਹੈ ਨਾ। ਤੇ ਉਹ ਵੀ ਫਿਰ ਵੇਖਾਂਗੇ ਕੱਲ੍ਹ ਨੂੰ। ਦੋ ਬੱਚੇ ਕੱਢੇ ਸੀਗੇ ਜੀ, ਇੱਕ ਹੋ ਬਹਿ ਗਿਆ ਤੇ ਇੱਕ ਆ ਛਤਰੀ ਤੇ ਬਹਿ ਗਿਆ। ਉਹ ਥੋੜ੍ਹਾ ਜਿਹਾ ਦਿੱਕਤ ਕਰਕੇ ਬੈਠਾ, ਆਹ ਸਹੀ ਬਹਿ ਗਿਆ ਸੀਗਾ, ਹੋ ਜਾ ਫੋਕਸ। ਤੇ ਉਹ ਭੁਲੇਖੇ ਨਾਲ ਫੇਰ ਛੱਡਿਆ ਗਿਆ, ਹੋ ਬੈਠਾ, ਇਹ ਆ ਬੈਠਾ। ਚਲੋ ਇਹ ਤਾਂ ਖਰਾਬ ਹੋ ਹੀ ਗਿਆ। ਲਓ ਜੀ, ਨੀਰੇ ਦਾ ਕੰਮ ਨਿਬੇੜਤਾ, ਆਪਾਂ ਵੱਢਤੇ ਆ ਪੱਠੇ, ਪੱਠੇ ਵੱਢਤੇ ਤੇ ਪੱਠੇ ਸਿੱਟੀਏ। ਮੰਜਾ ਆਪਣਾ ਪਿਆ, ਜੇ ਥੋੜ੍ਹੇ ਘਣੇ ਘੱਟ ਹੋਏ ਤਾਂ ਫਿਰ ਵੱਢ ਦਿਆਂਗੇ, ਸਿੱਟ ਕੇ ਫਿਰ ਮਿਲਦੇ ਆ ਸਿੱਟ ਕੇ। ਆਹ ਦੋ ਬੱਚੇ ਆਪਣੇ ਪਾਸੇ ਡਿੱਗ ਪਏ ਤੇ ਇੱਕ ਆਪਣਾ ਵੀ ਫਿਰਦਾ ਤੇ ਦੂਜੇ ਸਾਰੇ ਲਾਹ ਤੇ, ਦੂਜੇ ਲਾਹ ਤੇ। ਤੇ ਇਹ ਦੋ ਪਾਸੇ ਡਿੱਗ ਗਏ, ਇੱਕ ਫਿਰਦਾ ਤੇ ਇਹ ਵੀ ਕਰ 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 ਸੀ। ਪੱਠੇ ਪੁੱਠੇ ਕੁਤਰਤੇ ਆ ਤੇ ਫੋਰਸ ਆਪਣੀ ਉੱਠ ਗਈ ਲਸਣ ਲਾਉਣ ਤੇ ਮੱਕ ਵੱਢਣ ਦੀ ਜਲਦੀ ਚ ਮੁੜ ਕੇ, ਕਿਉਂਕਿ ਬੀਜਣਾ। ਤੇ ਆਹ ਪੱਠੇ ਵੀ ਕੱਲ੍ਹ ਖਾ ਗਏ, ਉਹ ਬੈਠੇ ਲਸਣ ਲਾਉਣ ਲੱਗੇ ਪਏ ਆ ਉਹ। ਤੇ ਮੈਂ ਕਬੂਤਰ ਤਾੜਦਾ ਸੀਗਾ, ਕਬੂਤਰ ਤਾੜ ਕੇ ਤੇ ਉਹ ਦੋ ਪਾਸੇ ਡਿੱਗ ਪਏ। ਉਹ ਇੱਕ ਨਾ ਅਵਾਰਾ ਕਬੂਤਰ ਜਿਹਾ ਫਿਰਦਾ, ਉਹ ਆਪਾਂ ਫੜ ਲਿਆ ਤੇ ਉਹ ਪਾਸੇ ਡਿੱਗ ਪਏ। ਆਹ ਬੈਠੇ।
ਲਓ ਜੀ, ਲਾਤੀਆਂ ਲਸਣ ਦੀ ਉਹ ਪਰਲੀ ਕਿਆਰੀ ਲਾਤੀ, ਆਹ ਲਾਤੀ, ਕੱਲ੍ਹ ਨੂੰ ਪਾਣੀ ਛੱਡਾਂਗੇ। ਤੇ ਬੱਚੇ ਆਪਣੇ ਉੱਥੇ ਹੀ ਬੈਠੇ ਆ, ਇਹ ਦੋ ਆ ਬੈਠੇ ਤੇ ਇੱਕ ਆ ਬੈਠਾ, ਇਹ ਤਾਂ ਭੁਲੇਖੇ ਨਾਲ ਹੀ ਛੁੱਟ ਗਿਆ ਅੱਜ। ਤੇ ਆਵਾ ਫਿਰ ਤਾਂ ਕੱਲ੍ਹ ਨੂੰ ਫਿਰ ਆਹ ਸਾਫ਼ ਸਫਾਈ ਕਰਾਂਗੇ ਨਾਲੇ ਖਾਲੀ ਦੀ, ਤੇ ਕੁਛ ਆਲੂ ਉਲੂ ਵੀ ਲਾਉਣੇ ਆ। ਤੇ ਸਰ੍ਹੋਂ ਦਾ ਹੀ ਸੀਗਾ ਇਹਦਾ, ਆਪਣਾ ਲਸਣ ਦਾ ਸੀਗਾ, ਲਸਣ ਲਾਤੀ, ਲਈ ਪਈ ਸੀ।
ਉੱਥੇ ਪਿਆ ਆ ਨਾ ਉਹਨਾਂ ਕੋਲੇ।
ਕਿੰਨਾ ਦੇ?
ਫਿਰ ਮੈਂ ਜਾਣਾ ਉੱਥੇ ਪਏ ਆ 5-4 ਕਿੱਲੋ ਤੱਕ ਲਿਆਵਾਂਗਾ।
ਉਹ ਬੈਠੇ, ਕਬੂਤਰ ਆ ਜਾਣ ਤਾਂ।
ਮਿੱਠੂ ਕੇ ਕਿਹੜੇ?
ਮਿੱਠੂ ਤੁਰੇ ਆ। ਅਸਲ ਮੇਰਾ ਤੇਰਾ ਟਾਈਮ ਨਹੀਂ ਮਿਲਣਾ ਸੀਗਾ।
ਇਹ ਲਾਉਣੀ ਨਹੀਂ।
ਅੱਜ ਵੋਟਾਂ ਦਾ ਪੂਰਾ ਪੂਰਾ ਕੀ, ਉੱਥੇ ਕੋਈ ਬੰਦਾ ਹੀ ਨਹੀਂ ਸੀਗਾ ਵੋਟ ਪਾਉਣ ਵਾਲਾ। ਮੈਂ ਤੇ ਮੰਮੀ ਨੂੰ ਲੈ ਕੇ ਮੈਂ ਵੋਟ ਪਾਉਣ ਗਏ ਅਸੀਂ, ਤੇ ਉੱਥੇ ਤਾਂ ਰੈਲ ਹੀ ਪਈ ਸੀ, ਕੋਈ ਕੁਛ ਨਹੀਂ, ਕੋਈ ਦੋ ਕੁ ਪੁਲਿਸ ਮੁਲਾਜ਼ਮ ਸੀਗੇ। ਐਤਕੀ ਤਾਂ ਐਂ ਸੀ ਜਿਵੇਂ ਧੱਕੇ ਨਾਲ ਵੋਟਾਂ ਪਾਉਣ ਵਾਲਾ ਕੰਮ ਹੁੰਦਾ, ਕੋਈ ਲੱਜਤ ਨਹੀਂ ਆਈ। ਅੱਗੇ ਰੌਣਕ ਮੇਲਾ ਹੁੰਦਾ, ਐਤਕੀ ਤਾਂ ਕੋਈ ਰੌਣਕ ਮੇਲਾ ਹੀ ਹੈ ਨਹੀਂ ਸੀਗਾ।
ਐਵੇਂ ਰੌਣਕ ਮੇਲਾ ਬਣਾਈ ਖੜੀ ਸੀ।
ਲਓ ਜੀ, ਆਪਾਂ ਸੂਏ ਤੇ ਪਾਣੀ ਲੈਣ ਆਏ ਸੀਗੇ ਤੇ ਬਿਜਾਈ ਵਾਲਾ ਕੰਮ ਰਹਿ ਗਿਆ ਆਹੀ ਥੋੜ੍ਹਾ ਜਿਹਾ ਭਿੰਦੇ ਦਾ ਪਿਆ ਇਹ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਗਲਤੀ ਫਲਤੀ ਮਾਫ ਤੇ ਮੇਰਾ ਵੀਰ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕਬੂਤਰ ਆਪਣੇ ਦੋ ਬੱਚੇ ਪਾਸੇ ਬੈਠੇ ਆ ਤੇ ਇੱਕ ਉਹ ਭੁੱਲ ਕੇ ਛੱਡ ਬੈਠੇ। ਜਿਹੜਾ ਆਪਣਾ ਦੂਜਾ ਬੱਚਾ ਸੀਗਾ, ਉਹ ਵੀ ਕੱਲ੍ਹ ਆਇਆ ਸੀ, ਅੱਜ ਛੱਡਿਆ ਗਿਆ। ਅੱਜ ਮੈਨੂੰ ਲੱਗਦਾ ਆਉਂਦਾ ਨਹੀਂ, ਰੱਜਿਆ ਸੀਗਾ। ਚਲੋ ਠੀਕ ਹੈ ਜੀ।